ਸਾਡਾ ਕੱਲ੍ਹ ਹੈਗਾ ਸੀ ਪੇਪਰ ਅਗਨੀਵੀਰ ਦਾ ਬਠਿੰਡੇ ਪੁੱਚੋ ਮੰਡੀ, ਤੇ ਉਹ ਸਰ ਅਸੀਂ ਪੇਪਰ ਦੇਣ ਜਾ ਰਹੇ ਹੈਗੇ ਸੀ ਤੇ ਅ, ਸਰ ਸਾਡੇ ਉੱਤੇ ਪਿੰਡ ਦੇ ਹੈਗੇ ਸੀ ਮੁੰਡੇ ਅਮ, ਤੇ ਚਾਰ ਪੰਜ ਤਾਂ ਪਿੰਡ ਦੇ ਹੈਗੇ ਸੀ, ਬਾਕੀ ਸਰ ਅੱਠ ਨੌ ਬਾਹਰ ਦੇ ਹੈਗੇ ਸੀ। ਤੇ ਉਹਨਾਂ ਸਰ ਸਾਡਾ ਪਿੱਛਾ ਕੀਤਾ ਤੇ ਸਾਰਾ ਆਪਣੇ ਚੱਕ ਬਾਣ ਵਾਲੇ ਕੋਲ ਆ ਕੇ ਸਰ ਸਾਡੇ ਬੱਖੇ ਪਏ ਆ। ਉਹਨਾਂ ਕੋਲ ਕਾਪੇ ਹਥਿਆਰਾਂ ਹੈਗੇ ਸੀ ਤੇ ਆ ਕੇ ਸਿਰ 'ਚ ਸਰ ਕਾਪੇ ਮਾਰਿਆ ਤੇ ਆ ਬਾਹਾਂ ਤੇ ਤੇ ਲੱਤਾਂ ਤੇ ਡੰਡੇ ਮਾਰੇ ਆ ਜੀ। ਰੰਜ ਤਾਂ ਸਰ ਕੋਈ ਵੱਡਾ ਨਹੀਂ ਹੈਗਾ ਸੀ, ਪਾ- ਪਾਣੀ ਦੇ ਟਾਈਮ ਹੈ ਸਰ, ਉਹ ਆ ਤਾਏ ਵਰਾਂ ਨਾਲ ਲੜੇ ਗਏ ਸੀ ਤੇ ਉਹ ਸਰ ਉਹਨਾਂ ਮਤਲਬ ਰੱਖੀ ਗਈ ਸੀ। ਉਹ ਸਰ ਅਣਪਛਾਤੇ ਗਏ ਸੀ, ਕੁਛ ਆਪਣੇ ਤੋਂ ਆ ਫਾਜ਼ਿਲਕਾ ਦੇ ਗਏ ਸੀ, ਕੋਈ ਉਧਰ ਹੋ ਗਏ ਸੀ ਚੱਕ ਵਾਹਨ ਵਾਲੇ ਤੇ ਕੋਈ ਇੱਧਰ। ਚਾਰ ਤਾਂ ਸਰ ਪਿੰਡ ਦੇ ਗਏ ਸੀ। ਤੇ ਰਾਤ ਅਸੀਂ ਢਾਈ ਵਜੇ ਟ੍ਰੇਨ ਚੜ੍ਹੇ ਗਏ ਸੀ ਤੇ ਪੌਣੇ ਤਿੰਨ ਕੁ ਦੀ ਗੱਲ ਹੈਗੀ ਆ, ਦਸ ਪੰਦਰਾਂ ਮਿੰਟ ਟ੍ਰੇਨ ਚੱਲੀ ਹੈ, ਫਿਰ ਚੱਕ ਬਾਣ ਵਾਲੇ ਕੋਲ ਜਾ ਕੇ ਅਹ ਲੜਾਈ ਹੋਈ। ਉਹਨਾਂ ਸਰ ਮੂੰਹ ਵਲੇਟੇ ਹੋਏ ਹੈਗੇ ਸੀ ਤੇ ਉਹ ਮਤਲਬ ਪਹਿਲਾਂ ਤਾਂ ਏਦਾਂ ਅਣਪਛਾਤਿਆ ਤਰ੍ਹਾਂ ਗੱਲ ਕਰਦੇ ਗਏ ਸੀ, ਭਲਾ ਕੋਈ ਸਾਨੂੰ ਪਛਾਣੇਗਾ ਨਾ। ਬਾਅਦ ਚ ਸਰ ਕਦੋਂ ਸਾਨੂੰ ਪਛਾਣ ਆ ਗਈ ਸੀ, ਫਿਰ ਉਹਨਾਂ ਮੂੰਹ ਖੋਲਤਾ ਸੀਗਾ ਤੇ ਫਿਰ ਸ਼ਰੇਆਮ ਕਾਪੇ ਮਾਰਿਆ ਜੀ ਸਿਰ 'ਚ। ਆਹੀ ਗੱਲ ਕਰ ਰਹੇ ਹੈਗੇ ਸੀ, ਬਸ ਤੈਨੂੰ ਮਾਰ ਦੇਣਾ ਹੈ। ਹਾਂ, ਉਹੀ ਪੁਰਾਣੇ ਰੋਲੇ ਪਰਵਾਏ ਗਏ ਸੀ, ਤੈਨੂੰ ਅੱਜ ਮਾਰ ਹੀ ਦੇਣਾ ਜਾਂ ਨਹੀਂ ਮਾਰ ਦੇਣਾ। ਸਰ ਪਛਾਣ ਸਕਦੇ ਸਰ, ਉਹ ਉਸ ਪਿੰਡ ਦਾ ਸਰਪੰਚ ਆਪ ਆਇਆ ਸੀ ਨਾਲ, ਉਹਦਾ ਫਾਦਰ ਸਾਹਿਬ ਆਪ ਸੀਗਾ ਨਾਲ ਜੀ, ਮੂੰਹ ਬੰਨਿਆ ਹੋਇਆ ਸੀਗਾ ਜੀ। ਇੱਕ ਤਾਂ ਮਤਲਬ ਉਹਦੇ ਸਿਹਤ ਵਿੱਚੋਂ ਪਤਾ ਲੱਗ ਗਿਆ ਜੀ, ਇੱਕ ਮਤਲਬ ਉਹ ਆਪ ਹੀ ਕਹੀ ਗਿਆ, ਮਤਲਬ ਇਹ ਸਿਰ 'ਚ ਨਾ ਮਤਲਬ ਇੱਥੇ ਕੰਨੀ ਕੁੰਨੀ ਨਾ ਕੁੱਟਿਆ ਨਾ ਮਾਰਿਆ, ਬਸ ਉਹਨੇ ਕਹਿੰਦੇ ਲੱਤਾਂ ਬਾਹਾਂ ਤੋੜੋ। ਮੰਗ ਅਸੀਂ ਇਹ ਕਰਨਾ ਚਾਹੁੰਦੇ ਆ ਸਰ, ਅੱਗੇ ਵੀ ਪਹਿਲਾਂ ਵੀ ਉਹਨਾਂ ਤੇ ਸੱਤ ਅੱਠ ਪਰਚੇ ਹੈਗੇ ਆ, ਕੋਈ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਵੀ ਸੁਣਵਾਈ ਨਹੀਂ ਹੁੰਦੀ ਤੇ ਸਰ ਤਾਂ ਕਰਕੇ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸ- ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਇਹ ਜੀ ਸਰ ਚੱਲੇ ਸੀ ਪੇਪਰ ਕਰਨ, ਆਰਮੀ ਦਾ ਪੇਪਰ ਹੈਗਾ ਸੀ। ਸਵੇਰੇ ਢਾਈ ਵਜੇ ਟ੍ਰੇਨ ਚੱਲੀ ਇੱਥੋਂ ਤੇ ਇਹ ਕੋਈ ਮੁੰਡੇ ਜਿਹੜੇ ਗੁੰਡਾਗਰਦੀ ਕਰਦੇ ਨੇ, ਸਾਡੇ ਪਿੰਡ ਦੇ ਹੈਗੇ ਸੀ ਚਾਰ ਮੁੰਡੇ ਤੇ ਕੋਈ ਆਣ ਪਛਾਤੇ ਬੱਚੇ ਹੁਣ ਕਹੀ ਜਾਂਦੇ ਨੇ, ਸਾਨੂੰ ਬਾਕੀ ਦੇ ਤਾਂ ਪਤਾ ਲੱਗ ਗਿਆ। ਸਰਪੰਚ ਖੁਦ ਹੀ ਨਾਲ ਗਿਆ ਸੀ, ਮੂੰਹ ਵਲੇਟਿਆ ਹੋਇਆ ਸੀ। ਫਿਰ ਉੱਥੋਂ ਜਦੋਂ ਸਟੇਸ਼ਨ ਵਾਣ ਵਾਲੇ ਕੋਲ ਕੁੱਟ ਫਾੜ ਕੇ ਉੱਥੋਂ ਧੱਕੇ ਮਾਰਦੇ ਸੀ ਤੇ ਮੁੰਡਾ ਦੱਸਣ ਦੀ ਗੱਲ ਹੈ ਵੀ ਇਹ ਸਾਨੂੰ ਕਹਿੰਦਾ ਸੀ, ਥੱਲੇ ਡਿੱਗਦੇ ਸੀ। ਇੱਕ ਮੁੰਡਾ ਨਾਲ ਹੋਰ ਹੋ ਗਿਆ ਸੀ ਤੇ ਉਹਨੂੰ ਉਹ ਛਡਾਉਂਦਾ ਸੀ ਤੇ ਉਹਨੂੰ ਪਿੱਛਾ ਕਹਿੰਦੇ ਵੀ ਤੂੰ ਪਿੱਛਾ ਹਟ ਜਾ, ਤੈਨੂੰ ਅਸੀਂ ਕੁਝ ਨਹੀਂ ਕਹਿਣਾ, ਇਹਨੂੰ ਤਾਂ ਅਸੀਂ ਕਹਿੰਦੇ ਤਾਏ ਵਾਲਾ ਬਦਲਾ ਲੈਣਾ ਸੀ। ਤੇ ਉਦੋਂ ਜੀ ਪਾਣੀ ਦੇ ਵਿੱਚ ਮਾੜਾ ਮੋਟਾ ਹੈਗਾ ਸੀ ਰੋਲਾ, ਇਹਨਾਂ ਦੇ ਟ- ਟਰੈਕਟਰ ਭਜਾ ਭਜਾ ਕੇ ਨਾ ਤੇ ਉਹ ਵਿੱਚ ਸੜਕ ਤੇ ਪੜਦੇ ਸੀ ਤੇ ਅਸੀਂ ਰੋਕਿਆ ਸੀ ਤੇ ਕਹਿੰਦੇ ਤੂੰ ਕੌਣ ਰੋਕਣ ਵਾਲੇ, ਅਸੀਂ ਸਰਪੰਚ ਹੈਗੇ। ਤੇ ਅੱਜ ਵੀ ਉੱਥੇ ਮੌਕਾ ਵੇਖਿਆ ਜਾਵੇ ਜਿੱਥੇ ਖੋਖਾ ਹੈਗਾ ਤੇਜਰ ਵੇਲੇ ਦੇ ਕੋਲ ਤੇ ਖੱਡਾ ਮੱਚ ਗਿਆ। ਫਿਰ ਅਸੀਂ ਟਰਾਲੀਆਂ ਨੇ ਉੱਥੇ ਪਾ ਪਾ ਕੇ ਬਜਰੀ ਮੋਟੇ ਉੱਥੋਂ ਲਿਆ ਕੇ ਪੱਥਰ ਆਪਣੇ ਮਾਧਵ ਨਗਰ ਤੋਂ ਤੇ ਉਹ ਬੰਦ ਕੀਤਾ ਤੇ ਲਾਂਘਾ ਟਾਪਾ ਚੱਲਾ ਤੇ ਪਾਣੀ ਇੱਥੇ। ਤੇ ਉਦੋਂ ਦੋ ਤਿੰਨ ਵਾਰ ਇਹਨਾਂ ਦੇ ਤੇ ਪਰਚੇ ਗਿਰੇ ਤੇ ਕਈਆਂ ਇਹਨਾਂ ਵਿਚਾਰਿਆਂ ਦੇ ਨਾ ਇੱਜ਼ਤਾਂ ਨਾਲ ਹੀ ਮੰਨ ਲੈ ਕੁੜੀਆਂ ਨਾਲ ਇਹਨਾਂ ਗਲਤ ਕੰਮ ਕਰਾਏ, ਕੁੜੀਆਂ ਭਜਾਈਆਂ ਤੇ ਉਹਨਾਂ ਵਿਚਾਰਿਆਂ ਦੀ ਸੁਣਾਈ ਨਹੀਂ ਹੋਈ ਤੇ ਉਹ ਤਾਂ ਪਿੱਛੇ ਮਾਰਨ ਵਾਸਤੇ ਗਏ ਸੀ ਨਾ। ਇਹ ਟ੍ਰੇਨ ਤੇ ਜਾ ਰਹੇ ਸੀ, ਪਿੱਛੇ ਮੋਟਰਸਾਈਕਲ ਤੇ ਆ।
ਉਹ ਮੋਟਰਸਾਈਕਲ ਤੇ ਆਏ ਨੇ।
ਆ ਤੇ ਅਗਾਂਹ ਇੱਕ ਇੱਕ ਗੱਡੀ ਵੀ ਇਹਨਾਂ ਦੇ ਕੋਲ ਸੀ। ਇਹ ਜਦੋਂ ਮਤਲਬ ਗੱਡੀ ਤੇ ਇੱਥੋਂ ਚੜ ਗਏ ਤੇ ਅਗਾਂਹ ਜਾ ਕੇ ਉਤਰੇ ਉੱਥੇ ਵਾਂਡਾ ਸਟੇਸ਼ਨ ਦੇ ਲਗਭਗ ਜਾਂ ਚੱਕ ਪੱਕੀ, ਇਹਨਾਂ ਨੂੰ ਪੂਰੀ ਸਮਝ ਨਹੀਂ ਆਈ। ਉੱਥੇ ਉਤਰ ਕੇ ਕੁੱਟ ਮਾਰ ਕੇ ਵਾਂਡਾ ਸਟੇਸ਼ਨ ਕੋਲ ਤੇ ਉੱਥੋਂ ਫਿਰ ਗੱਡੀ ਤੇ ਵਾਪਸ ਆ ਗਏ। ਮੰਗ ਜੀ ਅਸੀਂ ਤਾਂ ਕਹਿੰਦੇ ਇਹਨਾਂ ਦੇ ਤੇ ਸਖਤ ਸਖਤ ਮੰਨ ਲਾ ਕਾਰਵਾਈ ਹੋਵੇ ਤੇ ਗੁੰਡਾਗਰਦੀ ਇਹ ਬਹੁਤ, ਅੱਗੇ ਵੀ ਇਹਨਾਂ ਤੇ ਤਿੰਨ ਚਾਰ ਕਤਲ ਦੇ ਕੇਸ ਹੈਗੇ ਨੇ। ਇੱਕ ਅਰਨੀ ਵਾਲੇ ਇਹਨਾਂ ਸਾਡੇ ਪਿੰਡ ਦੇ ਤੇਜਰ ਵੇਲੇ ਚਾਰ ਮੁੰਡਿਆਂ ਨੇ ਕਤਲ ਕੀਤਾ ਹੈ ਤੇ ਉਹ ਵੀ ਇਹਨਾਂ ਦੇ ਤੇ ਪਰਚਾ ਚੱਲਦਾ ਪਿਆ ਹੈ। ਸੁਨੀਲ ਸਿੰਘ ਉਹਦਾ ਨਾਂ ਹੈਗਾ ਜੀ, ਉਹ ਗੁਰਨਾਮ ਸਿੰਘ ਦਾ ਮੁੰਡਾ ਹੈਗਾ। ਉਹਦੇ ਐਫ ਆਰ ਜੇ ਇੱਥੋਂ ਪੱਟੀ ਜਾਵੇ, ਅਜੇ ਜ਼ਮਾਨਤ ਤੇ ਹੁਣ ਬਾਹਰ ਹੈਗਾ ਹੈ। ਅਸੀਂ ਤਾਂ ਇੱਥੇ ਬੈਠੇ ਉਡੀਕੀ ਜਾਂਦੇ, ਉਹ ਮੰਨ ਲੈ ਰਿਪੋਰਟ ਜਾਏਗੀ ਤੇ ਸਾਡੇ ਤੇ ਬਿਆਨ ਲੈ ਜਾਣ, ਤੇ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਕੁਛ ਨਹੀਂ।